बच्चे हाथों में पकड़े हुए और आसमान की ऊंचाई को छूते हुए ये लहलहाते झंडे जो स्प्रिंगडेल के प्रांगण में, स्प्रिंगडेल के स्टेडियम में खेलों के इस महाकुंभ का आगाज करते हैं।
ਸਪੋਰਟਸ ਮੀਟ ਕਰਵਾਈ ਜਾ ਰਹੀ ਹੈ, ਜਿਸ ਵਿੱਚ ਬੱਚਿਆਂ ਨੇ ਬਹੁਤ ਵੱਧ ਚੜ੍ਹ ਕੇ ਹਿੱਸਾ ਲਿਆ। ਬੱਚਿਆਂ ਦੇ ਸਰਬਪੱਖੀ ਵਿਕਾਸ ਵਾਸਤੇ ਖੇਡਾਂ ਕਰਵਾਈਆਂ ਜਾਂਦੀਆਂ ਹਨ, ਕਿਉਂਕਿ ਖੇਡਾਂ ਦੇ ਬਹੁਤ ਜ਼ਿਆਦਾ ਲਾਭ ਹਨ। ਨੰਬਰ 1 'ਤੇ ਤਾਂ ਬੱਚਿਆਂ ਦਾ ਬਲੱਡ ਸਰਕੂਲੇਸ਼ਨ ਠੀਕ ਰਹਿੰਦਾ, ਉਹਨਾਂ ਦਾ ਡਾਈਜੈਸਟਿਵ ਸਿਸਟਮ ਠੀਕ ਰਹਿੰਦਾ, ਬੱਚੇ ਖੁਸ਼ ਰਹਿੰਦੇ ਆ, ਉਹਨਾਂ ਨੂੰ ਕੋਈ ਐਗਜ਼ਾਇਟੀ ਨਹੀਂ ਹੁੰਦੀ, ਉਹ ਬੱਚੇ ਖੁਸ਼ ਰਹਿੰਦੇ ਔਰ ਉਹਨਾਂ ਨੂੰ ਕੋਈ ਡਿਪਰੈਸ਼ਨ ਨਹੀਂ ਹੁੰਦਾ। ਅਤੇ ਉਹਦੇ ਨਾਲ ਨਾਲ ਜਦੋਂ ਬੱਚੇ ਖੁਸ਼ ਤਾਂ ਪੜ੍ਹਾਈ ਵੀ ਅੱਛੀ, ਟੀਚਰ ਵੀ ਖੁਸ਼, ਪੇਰੈਂਟਸ ਵੀ ਖੁਸ਼, ਅਤੇ ਉਹਦੇ ਨਾਲ ਸਾਡਾ ਜਿਹੜਾ ਸਮਾਜ ਆ ਉਹ ਤਰੱਕੀ ਕਰਦਾ ਅਤੇ ਨਾਲ ਹੀ ਸਾਡਾ ਦੇਸ਼ ਵੀ ਤਰੱਕੀ ਕਰੇਗਾ।
ਬੱਚਿਆਂ ਨੂੰ ਕੀ ਮੈਸੇਜ ਦੋਗੇ ਮੈਡਮ?
ਬੱਚਿਆਂ ਨੂੰ ਇਹੀ ਮੈਸੇਜ ਹੈ ਕਿ ਬੱਚਿਆਂ ਨੂੰ ਸਾਰਿਆਂ ਨੂੰ ਖੇਡਾਂ ਵਿੱਚ ਹਿੱਸਾ ਲੈਣਾ ਚਾਹੀਦਾ, ਕਿਉਂਕਿ ਇਹਦੇ ਫਾਇਦੇ ਬਹੁਤ ਜ਼ਿਆਦਾ, ਮੈਂ ਪਹਿਲਾਂ ਵੀ ਦੱਸ ਚੁੱਕੀ ਹਾਂ ਕਿ ਬੱਚਿਆਂ ਨੂੰ ਕੋਈ ਡਿਪਰੈਸ਼ਨ ਨਹੀਂ ਹੁੰਦਾ, ਕੋਈ ਚਿੰਤਾ ਨਹੀਂ ਹੁੰਦੀ, ਬੱਚਿਆਂ ਦੀ ਸਿਹਤ ਅੱਛੀ ਰਹਿੰਦੀ ਹੈ, ਡਾਈਜੈਸਟਿਵ ਸਿਸਟਮ ਠੀਕ ਰਹਿੰਦਾ। ਸੋ ਇਸ ਕਰਕੇ ਪੇਰੈਂਟਸ ਨੂੰ ਚਾਹੀਦਾ ਕਿ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਸਪੋਰਟਸ ਵਿੱਚ ਹਿੱਸਾ ਦੇਣ ਲਈ ਕਹਿਣ।
ਇੱਦਾਂ ਦੀ ਖੇਡਾਂ ਅੱਗੇ ਤੋਂ ਵੀ ਕਰਾਈ ਜਾਊਗੀਆਂ ਪ੍ਰੋਗਰਾਮ?
ਹਾਂਜੀ, ਖੇਡਾਂ ਸਾਡੇ ਸਕੂਲ ਦੇ ਵਿੱਚ ਹਮੇਸ਼ਾ ਹੀ ਕਰਵਾਈਆਂ ਜਾਂਦੀਆਂ, ਨਾ ਸਿਰਫ ਸਕੂਲ ਦੇ ਅੰਦਰ ਬਲਕਿ ਅਗਰ ਵਤਨ ਪੰਜਾਬ ਦੀਆਂ ਖੇਡਾਂ ਹੁੰਦੀਆਂ, ਬੱਚੇ ਉਹਦੇ ਵਿੱਚ ਵੀ ਹਿੱਸਾ ਲੈਂਦੇ ਹੈ। ਅਗਰ CBSE ਵੱਲੋਂ ਕਰਵਾਈਆਂ ਜਾਂਦੀਆਂ, ਉਹਦੇ 'ਚ ਵੀ ਹਿੱਸਾ ਲੈਂਦੇ ਹੈ। ਔਰ ਪਹਿਲਾਂ ਬੱਚੇ ਜ਼ੋਨਲ ਲੈਵਲ 'ਤੇ ਜਾਂਦੇ ਹੈ, ਫਿਰ ਡਿਸਟ੍ਰਿਕਟ ਲੈਵਲ 'ਤੇ, ਫਿਰ ਸਟੇਟ 'ਤੇ ਅਤੇ ਉਸ ਤੋਂ ਬਾਅਦ ਨੈਸ਼ਨਲ ਲੈਵਲ 'ਤੇ ਵੀ ਬੱਚੇ ਜਾਂਦੇ ਹੈ।
ਬੱਚੇ ਅੱਗੇ ਜਿੱਤ ਕੇ ਆਏ ਤੁਹਾਡੇ ਕਾਫੀ ਪ੍ਰਾਈਜ਼ ਬੱਚੇ?
ਹਾਂ, ਸਾਡੇ ਬੱਚੇ ਬਹੁਤ ਜ਼ਿਆਦਾ ਪ੍ਰਾਈਜ਼ ਲੈ ਕੇ ਆਉਂਦੇ। ਬੱਚੇ ਕਰਾਟੇ ਵਿੱਚ, ਵਾਲੀਬਾਲ 'ਚ, ਹੈਂਡਬਾਲ ਵਿੱਚ ਔਰ ਹੋਰ ਸਾਰੀਆਂ ਖੇਡਾਂ ਵਿੱਚ ਜਿੱਥੇ ਜਿੱਥੇ ਵੀ ਬੁਲਾਇਆ ਜਾਂਦਾ, ਬੱਚਿਆਂ ਦੀ ਪੂਰੀ ਟ੍ਰੇਨਿੰਗ ਹੈ। ਬੈਡਮਿੰਟਨ 'ਚ, ਟੈਨਿਸ 'ਚ, ਹਰ ਚੀਜ਼ 'ਚ ਬੱਚੇ ਹਿੱਸਾ ਲੈਂਦੇ ਆ।
ਮੈਂ ਕਮਲਪ੍ਰੀਤ, ਡਾਇਰੈਕਟਰ, SPRING DALE PUBLIC SCHOOL। ਅੱਜ ਮੈਂ ਦੱਸਣਾ ਚਾਹੁੰਦੀ ਹਾਂ ਕਿ ਅਸੀਂ ਆਪਣੇ ਸਕੂਲ ਵਿੱਚ 3 ਦਿਨ ਦਾ ਇੱਕ ਇਵੈਂਟ ਕਰ ਰਹੇ ਹਾਂ, annual sports function and prize distribution। ਇਹਦੇ 'ਚ ਅਸੀਂ ਡਿਫਰੈਂਟ ਡਿਫਰੈਂਟ ਸਪੋਰਟਸ ਇਵੈਂਟਸ ਜਿਹੜੇ ਹੈ ਬੱਚਿਆਂ ਤੋਂ ਕਰਵਾ ਰਹੇ ਹਾਂ, ਕਿਉਂਕਿ ਅਸੀਂ ਇਹ ਬਿਲੀਵ ਕਰਦੇ ਹਾਂ ਕਿ ਬੱਚਿਆਂ ਨੂੰ ਪੜ੍ਹਾਈ ਦੇ ਨਾਲ ਨਾਲ ਹਰ ਪੱਖੋਂ ਅੱਗੇ ਹੋਣਾ ਚਾਹੀਦਾ ਹੈ, ਕਿਉਂਕਿ ਜਿੱਦਾਂ ਕਿ ਕਿਹਾ ਜਾਂਦਾ ਹੈ ਕਿ healthy mind resides in a healthy body। ਤਾਂ ਇਸ ਲਈ ਇਹ ਬਹੁਤ ਜ਼ਰੂਰੀ ਹੈ ਕਿ ਬੱਚੇ ਆਪਣੀ ਸਿਹਤ ਦਾ ਵੀ ਧਿਆਨ ਰੱਖਣ, ਬੱਚੇ ਹਰ ਪੱਖੋਂ ਉਹਨਾਂ ਦੀ ਡਿਵੈਲਪਮੈਂਟ ਲਈ ਹਰ ਚੀਜ਼ ਵਿੱਚ ਪਾਰਟੀਸਪੇਟ ਕਰਨ। ਅਸੀਂ ਆਪਣੇ ਸਕੂਲ 'ਚ ਹਮੇਸ਼ਾ ਇਹ ਧਿਆਨ ਰੱਖਦੇ ਹਾਂ ਕਿ ਅਸੀਂ ਸਾਰੇ ਫੈਸਟੀਵਲਸ ਵੀ ਸੈਲੀਬ੍ਰੇਟ ਕਰਦੇ ਹਾਂ, ਅਸੀਂ ਡਿਫਰੈਂਟ ਡਿਫਰੈਂਟ ਐਕਟੀਵਿਟੀਜ਼ ਬੱਚਿਆਂ ਦੀ ਪਾਰਟੀਸਪੇਸ਼ਨ ਵੀ ਕਰਾਉਂਦੇ ਹਾਂ। ਅੱਜ ਅਸੀਂ ਜਿਹੜੇ ਇਵੈਂਟਸ ਰੱਖੇ ਹੈ ਡੇ 1 'ਤੇ, ਉਹ ਕਿੰਡਰਗਾਰਟਨ ਟੂ ਕਲਾਸ 3 ਰੱਖੇ ਹੈ, ਜਿਸਦੇ 'ਚ ਪੇਰੈਂਟਸ ਬਹੁਤ ਹੀ ਖੁਸ਼ ਹੋ ਕੇ ਹੁੰਮ ਹੁਮਾ ਕੇ ਆ ਰਹੇ ਹੈ। ਸਾਡੇ ਸਟਾਫ ਨੇ ਬਹੁਤ ਮਿਹਨਤ ਕੀਤੀ ਹੈ। ਸਾਡੇ ਕੋਲ ਸਾਰੇ ਸਟਾਫ ਜਿਹੜਾ ਹੈ ਬਹੁਤ ਹੀ ਐਕਸਪਰਟ ਹੈ, ਚਾਹੇ ਉਹ ਪੜ੍ਹਾਈ ਦੀ ਗੱਲ ਕਰੀਏ, ਚਾਹੇ ਅਸੀਂ ਕੋ ਕਰਿਕੂਲਰ ਐਕਟੀਵਿਟੀਜ਼ ਦੀ ਗੱਲ ਕਰੀਏ। ਅੱਜ ਅਸੀਂ ਬੱਚਿਆਂ ਨੂੰ ਡਿਫਰੈਂਟ ਡਿਫਰੈਂਟ ਸਪੋਰਟਸ ਇਵੈਂਟਸ ਦੇ ਨਾਲ ਨਾਲ ਜਿਹੜੇ ਬੱਚਿਆਂ ਨੇ ਸਕੂਲ ਲਈ ਡਿਫਰੈਂਟ ਡਿਫਰੈਂਟ ਪਲੈਟਫਾਰਮਸ ਤੋਂ ਇਨਾਮ ਜਿੱਤੇ ਹੈ, ਉਹਨਾਂ ਨੂੰ ਵੀ ਅਸੀਂ ਅੱਜ ਪ੍ਰਾਈਜ਼ ਦੇ ਰਹੇ ਹਾਂ ਅਤੇ ਉਹਨਾਂ ਨੂੰ ਅਸੀਂ ਨਾਲ ਨਾਲ ਸਕਾਲਰਸ਼ਿਪਸ ਵੀ ਦਿੰਦੇ ਹਾਂ, ਤਾਂ ਕਿ ਬੱਚਿਆਂ ਨੂੰ ਅਤੇ ਹੋਰ ਬੱਚਿਆਂ ਨੂੰ ਵੀ ਅੱਗੇ ਮੋਟੀਵੇਸ਼ਨ ਮਿਲੇ ਕਿ ਉਹ ਵੀ ਪਾਰਟੀਸਪੇਟ ਕਰਨ। ਹੁਣ ਸਾਡੀ ਜੂਨੀਅਰ ਕਲਾਸਿਸ ਵਿੱਚੋਂ 100% ਪਾਰਟੀਸਪੇਸ਼ਨ ਕਿੰਡਰਗਾਰਟਨ ਦੇ ਬੱਚਿਆਂ ਦੀ ਹੈ। ਇਸ ਤੋਂ ਇਲਾਵਾ ਵੀ ਸਾਰੀਆਂ ਕਲਾਸਿਸ 'ਚ ਅਸੀਂ ਕੋਸ਼ਿਸ਼ ਕੀਤੀ ਹੈ ਕਿ ਮੈਕਸੀਮਮ ਪਾਰਟੀਸਪੇਸ਼ਨ ਹੋਏ। ਇਸ ਤੋਂ ਇਲਾਵਾ ਅਸੀਂ ਕੁਛ ਕਲਚਰਲ ਆਈਟਮਸ ਵੀ ਪ੍ਰੈਜ਼ੈਂਟ ਕਰ ਰਹੇ ਹਾਂ ਅੱਜ, ਜਿਹਦੇ 'ਚ ਇੱਕ ਸਾਡਾ ਕਰਾਟੇ ਇਵੈਂਟ ਅਸੀਂ ਪ੍ਰੈਜ਼ੈਂਟ ਕਰ ਰਹੇ ਹਾਂ, ਕਲਚਰਲ ਡਾਂਸਿਸ ਹੈਗੇ ਆ ਡਿਫਰੈਂਟ ਡਿਫਰੈਂਟ ਡੇਜ਼ 'ਤੇ ਡਿਫਰੈਂਟ ਡਿਫਰੈਂਟ ਬੱਚਿਆਂ ਤੋਂ। ਸੋ ਅਸੀਂ ਬਹੁਤ ਪ੍ਰਾਊਡ ਫੀਲ ਕਰਦੇ ਹਾਂ ਕਿ ਸਾਡੇ ਕੋਲ ਇੰਨਾ ਐਕਸਪਰਟ ਸਟਾਫ ਹੈ, ਜਿਹੜਾ ਕਿ ਬੱਚਿਆਂ ਨੂੰ ਓਵਰਆਲ ਡਿਵੈਲਪਮੈਂਟ ਲਈ ਹਮੇਸ਼ਾ ਮੋਟੀਵੇਟ ਕਰਦਾ ਅਤੇ ਸਾਰੀ ਇਹ ਗਾਈਡੈਂਸ ਸਾਨੂੰ ਜਿਹੜੀ ਮਿਲਦੀ ਹੈ, ਉਹ ਸਾਡੇ ਸਕੂਲ ਦੇ ਮੈਨੇਜਿੰਗ ਐਂਡ ਡਾਇਰੈਕਟਰ ਜੀ ਮਿਸਿਸ ਅਵਿਨਾਸ਼ ਕੌਰ ਵਾਲੀਆ ਜੀ, ਉਹ ਬੱਚਿਆਂ ਨੂੰ ਟਾਈਮ ਟੂ ਟਾਈਮ ਅਤੇ ਸਟਾਫ ਨੂੰ ਟਾਈਮ ਟੂ ਟਾਈਮ ਗਾਈਡ ਕਰਦੇ ਹੈ। ਉਹਨਾਂ ਦੀ ਗਾਈਡੈਂਸ ਨਾਲ, ਉਹਨਾਂ ਦੀ ਲੀਡਰਸ਼ਿਪ ਦੇ ਅੰਡਰ ਸਕੂਲ ਜਿਹੜਾ ਹੈ ਦਿਨੋਂ ਦਿਨ ਤਰੱਕੀ ਕਰ ਰਿਹਾ ਅਤੇ ਅਸੀਂ ਅੱਜ ਜਿੱਦਾਂ 43rd annual prize distribution ਅਤੇ ਸਪੋਰਟਸ ਇਵੈਂਟ ਸੈਲੀਬ੍ਰੇਟ ਜਿਹੜੇ ਕਰ ਰਹੇ ਹਾਂ, ਇਹ ਇੱਕ ਬਹੁਤ ਹੀ ਵੱਡਾ ਇਵੈਂਟ ਜਿਹੜਾ ਹੈ ਜਿਸ 'ਚ ਟੀਚਰਾਂ ਅਤੇ ਬੱਚਿਆਂ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ ਹੈ। ਇਹਦੇ 'ਚ ਪੇਰੈਂਟਸ ਦਾ ਵੀ ਸਾਨੂੰ ਬਹੁਤ ਅੱਛਾ ਸਾਥ ਮਿਲਿਆ, because parents the motivation ਅਤੇ ਪੇਰੈਂਟਸ ਦੀ ਕੋਆਪਰੇਸ਼ਨ ਤੋਂ ਬਿਨਾਂ ਅਸੀਂ ਇਹ ਪੂਰਾ ਨਹੀਂ ਕਰ ਸਕਦੇ ਸੀ। ਸੋ ਅਸੀਂ ਬਹੁਤ ਖੁਸ਼ ਹਾਂ ਕਿ ਅਸੀਂ ਜੋ ਸੋਚ ਰਹੇ ਸੀ, ਉਸ ਤੋਂ ਵੀ ਸਾਨੂੰ ਜ਼ਿਆਦਾ ਅੱਛਾ ਬੱਚਿਆਂ ਨੇ ਪਰਫੋਰਮ ਕਰਕੇ ਦਿਖਾਇਆ।
ਤੇ ਮੈਡਮ, ਕਿਹੜੇ ਕਿਹੜੇ ਉਪਰਾਲੇ ਤੇ ਕਿਹੜੀ ਕਿਹੜੀਆਂ ਅੱਜ ਗੇਮਾਂ ਕਰਾਈਆਂ ਔਰ ਕਿਹੜੇ ਕਿਹੜੇ ਤੇ ਬੱਚਿਆਂ ਨੇ ਜਿਹੜੇ ਡਾਂਸ ਦਾ, ਜਿਹੜਾ ਭੰਗੜੇ ਦਾ ਪ੍ਰੋਗਰਾਮ ਕੀਤੇ ਔਰ ਬਾਹਰ ਜਿਹੜੇ ਸਟੇਟਾਂ ਦੇ ਵਿੱਚ ਵੀ ਅੱਜ ਤੱਕ ਸਕੂਲ ਦੇ ਬੱਚੇ ਤੁਹਾਡੇ ਕੇ
ਅਸੀਂ ਬਹੁਤ ਪ੍ਰਾਊਡ ਫੀਲ ਕਰਦੇ ਹਾਂ ਕਿ ਸਾਡੇ ਬੱਚੇ ਇੰਟਰਨੈਸ਼ਨਲ, ਨੈਸ਼ਨਲ, ਸਟੇਟ, ਡਿਸਟ੍ਰਿਕਟ ਸਾਰੇ ਲੈਵਲਸ 'ਤੇ ਡਿਫਰੈਂਟ ਡਿਫਰੈਂਟ ਐਕਟੀਵਿਟੀਜ਼ ਦੇ ਅੰਦਰ ਜਾਂਦੇ ਹੈ ਅਤੇ ਡਿਫਰੈਂਟ ਡਿਫਰੈਂਟ ਐਕਟੀਵਿਟੀਜ਼ ਦੇ ਅੰਦਰ ਪਰਫੋਰਮ ਕਰਦੇ ਹੈ ਅਤੇ ਉੱਥੋਂ ਡਿਫਰੈਂਟ ਡਿਫਰੈਂਟ ਐਕਟੀਵਿਟੀਜ਼ ਦੇ ਅੰਡਰ ਪ੍ਰਾਈਜ਼ਿਸ ਵੀ ਲੈ ਕੇ ਆਉਂਦੇ ਹੈ। ਸੋ ਸਾਡੇ ਬੱਚੇ, ਅਸੀਂ ਕਲਚਰਲ ਆਈਟਮਸ ਦੀ ਗੱਲ ਕਰੀਏ ਤਾਂ ਸਾਡੇ ਬੱਚੇ ਇੰਟਰਨੈਸ਼ਨਲ ਸਟੇਜਿਸ 'ਤੇ ਪਰਫੋਰਮ ਕਰ ਚੁੱਕੇ ਹੈ। ਸਪੋਰਟਸ ਦੀ ਗੱਲ ਕਰੀਏ, ਸਾਡੇ ਬੱਚੇ ਆਪਣਾ ਨਾਮ ਖੱਟ ਚੁੱਕੇ ਹੈ ਇੰਟਰਨੈਸ਼ਨਲ, ਨੈਸ਼ਨਲ ਸਟੇਜਿਸ ਦੇ ਉੱਪਰ। ਸੋ ਸਾਡੇ ਬੱਚੇ, ਅਸੀਂ ਬਹੁਤ ਪ੍ਰਾਊਡ ਫੀਲ ਕਰਦੇ ਹਾਂ ਕਿ ਈਵਨ ਜੇ ਸਪੋਰਟਸ ਦੀ ਗੱਲ ਕਰੀਏ, ਸਾਡੇ ਇੱਕ ਬੱਚਾ ਚਾਚਾ ਨਹਿਰੂ ਸਪੋਰਟਸ ਅਵਾਰਡ ਵਿਨਰ ਵੀ ਹੈ, ਠੀਕ ਹੈ। ਇੰਟਰਨੈਸ਼ਨਲ ਲੈਵਲ 'ਤੇ ਉਹ ਆਪਣੀ ਕੰਟਰੀ ਨੂੰ ਵੀ ਰਿਪਰੈਜ਼ੈਂਟ ਕਰਕੇ ਆਇਆ ਬੱਚਾ। ਸਿਮੀਲਰਲੀ ਅਸੀਂ ਅਗਰ ਕਲਚਰਲ ਇਵੈਂਟ ਦੀ ਗੱਲ ਕਰੀਏ, ਕਲਚਰਲ ਐਕਸਚੇਂਜ ਪ੍ਰੋਗਰਾਮਸ 'ਚ ਸਾਡੇ ਬੱਚੇ ਜਾਪਾਨ ਜਾ ਚੁੱਕੇ ਹੈ ਅੰਡਰ ਜੈਨੇਸਿਸ ਪ੍ਰੋਗਰਾਮ। ਸਾਡੇ ਬੱਚੇ ਪੋਲੈਂਡ 'ਚ ਕਲਚਰਲ ਇਵੈਂਟ ਪਰਫੋਰਮ ਕਰਨ ਲਈ ਜਾ ਚੁੱਕੇ ਹੈ। ਇਸ ਤੋਂ ਇਲਾਵਾ ਨੈਸ਼ਨਲ ਅਤੇ ਇੰਟਰਨੈਸ਼ਨਲ ਸਟੇਜਿਸ 'ਤੇ, ਇੰਟਰਨੈਸ਼ਨਲ ਓਲੰਪੀਆਡ 'ਚ ਸਾਡੇ ਬੱਚੇ ਇੰਟਰਨੈਸ਼ਨਲ ਲੈਵਲ 1, ਰੈਂਕ 1 ਲੈ ਚੁੱਕੇ ਹੈ। ਸੋ ਬੱਚਿਆਂ ਦੀਆਂ ਅਚੀਵਮੈਂਟਸ ਬਹੁਤ ਹੈ ਜੋ ਅਸੀਂ ਸ਼ੋਰਟ ਟਾਈਮ 'ਚ ਸ਼ਾਇਦ ਐਕਸਪਲੇਨ ਨਹੀਂ ਕਰ ਸਕਦੇ, ਬਟ ਤੁਸੀਂ ਜਿਵੇਂ ਫੰਕਸ਼ਨ ਦੇਖੋਗੇ, you will see ਕਿ ਬੱਚੇ ਡਿਫਰੈਂਟ ਡਿਫਰੈਂਟ ਐਕਟੀਵਿਟੀਜ਼ 'ਚ ਕਿੱਦਾਂ ਉਹਨਾਂ ਨੂੰ ਸਕਾਲਰਸ਼ਿਪ ਸਕੂਲ ਵੀ ਦੇ ਰਿਹਾ ਅਤੇ ਬਾਹਰੋਂ ਵੀ ਲੈ ਕੇ ਆਉਂਦੇ ਹੈ।
ਅੱਜ ਸਪਰਿੰਗ ਡੇਲ ਪਬਲਿਕ ਸਕੂਲ ਦੇ ਵਿੱਚ 43ਵਾਂ ਐਨੂਅਲ ਫੰਕਸ਼ਨ ਕੀਤਾ ਜਾ ਰਿਹਾ। ਮੈਂ ਇਹਨਾਂ ਨੂੰ ਵਧਾਈ ਦੇਣਾ ਚਾਹੁੰਦਾ ਔਰ ਇਹ ਕਹਿਣਾ ਚਾਹੁੰਦਾ ਵੀ ਇਹ ਸਕੂਲ ਬਹੁਤ ਹੀ ਸ਼ੁਰੂ ਤੋਂ ਤਰੱਕੀ ਕਰ ਰਿਹਾ ਹੈ। ਪਹਿਲਾਂ ਵਾਲੀਆ ਮੈਡਮ ਜੀ ਨੇ ਸਿਰਫ ਦੋ ਚਾਰ ਬੱਚਿਆਂ ਨਾਲ ਸਕੂਲ ਸਟਾਰਟ ਕੀਤਾ ਸੀਗਾ। ਅੱਜ ਜਿਹੜਾ ਹੈਗਾ ਹਜ਼ਾਰਾਂ ਦੇ ਹਿਸਾਬ ਨਾਲ ਬੱਚੇ ਜਿਹੜੇ ਇੱਥੇ ਪੜ੍ਹ ਵੀ ਰਹੇ ਨੇ ਔਰ ਪੜ੍ਹ ਕੇ ਇੱਥੋਂ ਬਾਹਰਲੇ ਕੰਟਰੀਆਂ ਵਿੱਚ ਵੀ ਗਏ ਨੇ ਔਰ ਇੱਥੋਂ ਦੇ ਬੱਚੇ ਜਿਹੜੇ ਪੜ੍ਹੇ ਹੋਏ ਬਹੁਤ ਅੱਛੀ ਅੱਛੀ ਪੋਸਟਾਂ ਦੇ ਉੱਤੇ ਜਾ ਰਹੇ ਨੇ। ਬੜੀ ਖੁਸ਼ੀ ਦੀ ਗੱਲ ਹੈ। ਕੋਈ ਵਕੀਲ ਬਣ ਰਿਹਾ, ਕੋਈ ਬਿਜ਼ਨਸਮੈਨ ਬਣ ਰਿਹਾ, ਕੋਈ ਡਾਕਟਰ ਬਣ ਗਿਆ, ਕੋਈ ਇੰਜੀਨੀਅਰ ਬਣ ਰਿਹਾ। ਸੋ ਮੈਂ ਤਾਂ ਇਹੀ ਕਹਾਂਗਾ ਵੀ ਇੱਥੇ ਜਿਹੜੇ ਬੱਚੇ ਆ ਬਹੁਤ ਹੀ ਇੰਟੈਲੀਜੈਂਟ ਹੈ, ਫਿਰ ਬਹੁਤ ਹੀ ਨਾਮ ਇਸ ਸਕੂਲ ਦਾ ਹੋ ਰਿਹਾ ਹੈਗਾ, ਕਿਉਂਕਿ ਬੱਚੇ ਜਿਹੜੇ ਆ 90%, 95%, 98% ਤੱਕ ਨੰਬਰ ਜਿਹੜੇ ਆ ਲੈ ਲਿਆ ਰਹੇ ਆ। ਸੋ ਮੈਂ ਇਹੀ ਅਪੀਲ ਕਰਾਂਗਾ ਬਈ ਜਿਹੜਾ ਸਕੂਲ ਆ ਇਹ ਚੜ੍ਹਦੀਆਂ ਕਲਾ 'ਚ ਰਵੇ, ਤਰੱਕੀ ਕਰੇ। ਔਰ ਇਹ ਜਿਹੜਾ ਸਾਰਾ ਕੰਮ ਹੈਗਾ, ਇਹ ਇੱਥੋਂ ਦੀਆਂ ਮੈਡਮਾਂ ਦਾ ਇਹ ਟੀਮ ਵਰਕ ਹੈ। ਮੈਡਮਾਂ ਜਿਹੜੀਆਂ ਹੈਗੀਆਂ ਬੱਚਿਆਂ ਨੂੰ ਇੰਨਾ ਕੁ ਇੰਟੈਲੀਜੈਂਟ ਕਰ ਰਹੀਆਂ, ਬੱਚਿਆਂ ਨੂੰ ਇੰਨਾ ਕੁ ਸਿਖਾਈ ਕਰਾ ਰਹੇ ਨੇ ਕਿ ਜਿਹਦੇ ਨਾਲ ਇਹ ਬੱਚਿਆਂ ਦੇ ਜਿਹੜੇ ਹੈਗੇ ਆ ਇਹ ਅੱਗੇ ਵਧ ਰਹੇ ਹੈਗੇ ਆ ਔਰ ਇਸੇ ਤਰ੍ਹਾਂ ਵੱਧਦੇ ਰਹਿਣ। ਮੈਂ ਇੰਨਾ ਹੀ ਕਹਿੰਦਾ ਹੋਇਆ ਸਭ ਦਾ ਧੰਨਵਾਦ ਕਰਦਾ। ਬਹੁਤ ਬਹੁਤ ਸ਼ੁਕਰੀਆ।
SPRING DALE PUBLIC SCHOOL, Sherpur road, Ludhiana ਦੇ ਵਿੱਚ 3 ਦਿਨਾਂ ਸਪੋਰਟਸ ਕਰਾਈਆਂ ਜਾ ਰਹੀਆਂ ਅਤੇ ਨਾਲ ਨਾਲ ਜਿਹੜੇ ਬੱਚੇ ਅਚੀਵਰਸ ਨੇ ਅਕੈਡਮਿਕ ਦੇ ਵਿੱਚ, ਉਹਨਾਂ ਬੱਚਿਆਂ ਨੂੰ ਵੀ ਸਨਮਾਨਿਤ ਕੀਤਾ ਜਾ ਰਿਹਾ। ਕੈਸ਼ ਪ੍ਰਾਈਜ਼ ਵੀ ਬੱਚਿਆਂ ਨੂੰ ਦਿੱਤਾ ਜਾ ਰਿਹਾ ਸਕਾਲਰਸ਼ਿਪ ਦੇ ਫਾਰਮ ਦੇ ਵਿੱਚ, ਅਤੇ ਬੱਚੇ ਬੜੇ ਹੀ ਉਤਸ਼ਾਹਿਤ ਹੈ ਅਤੇ ਆਪਣੇ ਪੂਰੇ ਜੋਸ਼ ਨਾਲ ਆਪਣੀਆਂ ਖੇਲਾਂ ਦੇ ਵਿੱਚ ਭਾਗ ਲੈ ਰਹੇ ਨੇ ਅਤੇ ਮਾਪੇ ਵੀ ਬੜੇ ਖੁਸ਼ ਹੈ। ਉਹਨਾਂ ਦਾ ਪੂਰਾ ਸਹਿਯੋਗ ਸਾਨੂੰ ਮਿਲ ਰਿਹਾ।
ਬੱਚਿਆਂ ਨੂੰ ਕੀ ਮੈਸੇਜ ਦੋਗੇ ਆਪਣੇ?
ਬੱਚਿਆਂ ਦਾ ਇਹ ਮੈਸੇਜ ਹੈ ਕਿ ਜਿਵੇਂ ਨਵੀਂ ਐਜੂਕੇਸ਼ਨ ਪਾਲਿਸੀ ਆ ਰਹੀ ਹੈ ਅਤੇ ਉਹਦੇ ਅਕੋਰਡਿੰਗਲੀ ਹੋਲਿਸਟਿਕ ਡਿਵੈਲਪਮੈਂਟ ਹੋਣਾ ਬਹੁਤ ਜ਼ਰੂਰੀ ਹੈ ਬੱਚੇ ਦੀ, ਅਤੇ ਇਹ ਖੇਲਾਂ ਜਿਹੜੀਆਂ ਨੇ ਪੜ੍ਹਾਈ ਦੇ ਨਾਲ ਨਾਲ ਬਹੁਤ ਜ਼ਰੂਰੀ ਹੈ। ਫਿਜ਼ੀਕਲ ਫਿਟਨੈਸ ਰਹਿੰਦੀ ਹੈ, ਬੱਚਾ ਮਾਨਸਿਕ ਅਤੇ ਸਰੀਰਕ ਤੌਰ 'ਤੇ ਵੀ ਬਹੁਤ ਵਧੀਆ ਰਹਿੰਦਾ, ਅਤੇ ਇਸ ਕਰਕੇ ਬੱਚਿਆਂ ਨੂੰ ਖੇਲਾਂ ਦੇ ਵਿੱਚ ਭਾਗ ਲੈਣਾ ਚਾਹੀਦਾ ਵੱਧ ਚੜ੍ਹ ਕੇ।
नमस्कार, मेरा नाम नायरा है। आज हमारे स्कूल में स्पोर्ट्स मीट डे मनाया जा रहा है। यहाँ पे बच्चे अलग अलग तरह के गेम खेल रहे हैं, जैसे बनाना रेस, जैसे बटरफ्लाई रेस। इसलिए हमारी अध्यापिका हमें बहुत अच्छा पढ़ाती हैं। हमारे प्रिंसिपल सर बहुत अच्छे हैं।
कैसा लग रहा है यहाँ पर?
मुझे यहाँ आकर बहुत अच्छा लग रहा है। मैं दौड़ी हूँ लेमन स्पून रेस में, हर्डल रेस में।
आगे भी भाग लिया आपने, पहली बार ले?
हाँ जी, हम आगे भी भागते हैं।
अब प्राइज मिलेगा, कैसा लग रहा है?
आज आप मुझे प्राइज़ मिलेगा, मुझे बहुत अच्छा लग रहा है।